ਮੋਸਟ welcome ਆ ਜੀ ਤੁਹਾਡਾ ਮੇਰੇ ਨਿਊ ਵਲੌਗ ਵਿੱਚ। ਅਸੀਂ ਆਏ ਸੀ ਸਹਿਜ ਤੇ ਸ਼ੁਭ ਨੂੰ ਗਰਾਊਂਡ 'ਚ ਲੈ ਕੇ ਖਿਡਾਉਣ ਵਾਸਤੇ। ਸ਼ੁਭ ਨੇ ਆਉਣ ਸਾਰ ਬਾਲ ਚੱਕੀ ਤੇ ਪਾਣੀ 'ਚ ਮਾਰੀ। ਉਹ ਦੇਖੋ, ਬਹੁਤ ਪਰੇਸ਼ਾਨ ਕਰਦਾ ਇਹ ਮੁੰਡਾ, ਸਾਨੂੰ ਕੋਈ ਹੱਲ ਦੱਸ ਦਿਓ। ਉਹ ਵੇਖੋ, ਜਵਾਕਾਂ ਦੇ ਡੈਡੀ ਵੀ ਜਵਾਕਾਂ ਨਾਲ ਜਵਾਕ ਹੋਏ ਫਿਰਦੇ ਆ। ਉਹ ਦੇਖੋ, ਸ਼ੁਭ ਸਾਨੂੰ ਖੇਡਣ ਹੀ ਨਹੀਂ ਦਿੰਦਾ ਸੀ, ਉਹ ਲੈ ਕੇ ਭੱਜ ਗਿਆ ਬਾਲ। ਅਸੀਂ ਆਏ ਸੀ ਆਪ ਖੇਡਣ ਲਈ, ਪਰ ਸ਼ੁਭ ਨੇ ਸਾਨੂੰ ਖੇਡਣ ਹੀ ਨਹੀਂ ਦਿੱਤਾ। ਉਹ ਦੇਖ, ਉਹ ਜਾਂਦਾ ਭੱਜਿਆ ਮਗਰ, ਕਿਉਂਕਿ ਹਜੇ ਨਿੱਕਾ, ਇਹਨੂੰ ਇਹ ਨਹੀਂ ਪਤਾ ਵੀ ਮੇਰੇ ਸੱਟ ਵੱਜੂ ਜਾਂ ਮੈਂ ਖੜਨਾ ਜਾਂ ਮੈਂ ਕਾਸੇ ਦੇ ਵਿੱਚ ਵੱਜੂ ਮੂਹਰੇ। ਨਾ, ਜਿੱਧਰ ਨੂੰ ਜਾਂਦਾ ਮਾਂ ਦਾ ਪੁੱਤ ਸਿੱਧਾ ਹੀ ਜਾਂਦਾ। ਆਹ ਦੇਖੋ, ਆਹ ਬਾਲ ਚੱਕ ਲਿਆ। ਆਹ ਦੇਖੋ, ਉਹ ਆਪਣੀ ਜਿੱਡੀ ਬਾਲ ਚੱਕ ਕੇ ਤੁਰ ਪੈਂਦਾ। ਬਹੁਤ ਪਰੇਸ਼ਾਨ ਕਰਦਾ ਇਹ ਮੁੰਡਾ। ਸਹਿਜ ਨਾ ਬਾਹਲਾ ਪਿਆਰ ਕਰਦੀ ਆ, ਉਹ ਇਹਦਾ ਇੱਕ ਮਿੰਟ ਹੱਥ ਨਹੀਂ ਛੱਡਦੀ। ਕਹਿੰਦੀ ਆ, ਹਾਂ ਹਾਂ ਤੁਸੀਂ ਇਹਦਾ ਧਿਆਨ ਨਹੀਂ ਰੱਖਦੇ, ਇਹ ਕਾਸੇ ਦੇ ਵਿੱਚ ਵੜ ਜੂ। ਹੁਣ ਇਹਨੂੰ ਆਇਆ ਵੀ ਉਹ ਜਿਹੜੇ ਮਗਰ ਗਾਵਾਂ ਫਿਰਦੀਆਂ ਕਿਤੇ ਉਹਨਾਂ ਕੰਨੀ ਨਾ ਵਗ ਜੇ। ਇਹ ਬਾਹਲਾ ਧਿਆਨ ਰੱਖਦੀ ਹੈ ਇਹਦਾ। ਰੋਣ ਲੱਗ ਗਈ ਵਿੱਚ ਦੇਖਿਓ, ਇੱਕ ਥਾਂ ਮੈਂ ਰੋਣ ਲੱਗ ਗਈ, ਕਹਿੰਦੀ ਹਾਂ ਹਾਂ ਤੁਸੀਂ ਇਹਨੂੰ ਸਾਂਭਦੇ ਨਹੀਂ ਹੈਗੇ, ਮੈਂ ਖੇਡਣਾ ਗਾ, ਜੇ ਮੈਂ ਖੇਡਣ ਲੱਗ ਗਈ ਇਹ ਕਾਸੇ ਦੇ ਵਿੱਚ ਵੜ ਜੇ। ਮੈਂ ਨਾਲੇ ਕਹੀ ਜਾਵਾਂ, ਮੈਂ ਕਿਹਾ ਪੁੱਤ ਮੈਂ ਆਪ ਹੀ ਧਿਆਨ ਰੱਖ ਲੂੰ ਵੀ ਤੂੰ ਖੇਡ ਲਾ। ਕਹਿੰਦੀ ਨਾ ਤੁਸੀਂ, ਕਹਿੰਦੀ ਇਹਨਾਂ ਨੂੰ ਕਾਸੇ ਦੇ ਵਿੱਚ ਸਿੱਟ ਦੋਗੇ। ਸਾਡੇ ਤੇ ਵੀ ਯਕੀਨ ਨਹੀਂ ਕਰਦੀ ਸੱਚੀ। ਬਾਅਦ 'ਚ ਬਾਅਦ 'ਚ ਲੋਕ ਕਹਿ ਦਿੰਦੇ ਆ, ਮੁੰਡੇ ਕਹਿੰਦੇ ਨੇ ਭੈਣਾਂ ਨੇ ਸਾਡੇ ਲਈ ਕੀ ਕੀਤਾ, ਭੈਣਾਂ ਕੀ ਕਰਦੀਆਂ। ਹੂੰ ਖੜ੍ਹੇ ਹੀ ਕਹਿ ਦਿੰਦੇ ਆ। ਇੱਕ ਮਿੰਟ ਨਹੀਂ ਉਹ ਤੋਂ ਪਰੇ ਹੁੰਦੀ, ਨਾ ਖੇਡੀ ਆ। ਆਈ ਆਪ ਲੈ ਕੇ ਸਾਨੂੰ ਆਪ ਆਈ ਸੀ, ਕਹਿੰਦੀ ਮੈਂ ਮੰਮਾ ਉੱਥੇ ਗਰਾਊਂਡ 'ਚ ਖੇਡਣਾ। ਮੈਂ ਕਿਹਾ ਚੱਲ ਵੜਾਂਗੇ। ਅਤੇ ਉਹ ਦੇਖ ਲਓ ਮਗਰ ਹੀ ਮਗਰ ਫਿਰਦੀ ਆ ਉਹਨਾਂ ਦੇ, ਉਹਦੇ ਜਮੀ ਨਹੀਂ ਖੇਡੀ। ਉਹੀ ਤਾਂ ਨਹੀਂ ਕਹਿੰਦੇ ਹੁੰਦੇ ਨਾ ਵੀ ਛੋਟਿਆਂ ਭਰਾਵਾਂ ਨੂੰ ਵੱਡੀਆਂ ਭੈਣਾਂ ਦੇ ਹੈ ਨਾ ਆਸਰੇ ਹੁੰਦੇ ਆ ਰੱਬ ਵਰਗੇ। ਸੱਚੀ ਗੱਲ ਆ। ਇੱਕ ਮਿੰਟ ਨਹੀਂ ਉਹਨੂੰ ਪਰੇ ਹੁੰਦੀ ਉਹ ਤੋਂ, ਦੇਖ ਲੜੀ ਜਾਂਦੀ ਆ ਉਹਦੇ ਨਾਲ ਵੀ ਤੂੰ ਖੜਦਾ ਨਹੀਂ ਹੈਗਾ, ਮੈਂ ਖੇਡਣਾ ਗਾ। ਮੈਂ ਕਿਹਾ ਮੈਂ ਕਿਹਾ ਤੂੰ ਪਰੇ ਕਰ ਲਾ ਹੋ ਵੀ ਤੂੰ, ਮੈਂ ਰੱਖ ਲੂੰ ਇਹਨੂੰ, ਤੂੰ ਖੇਡ ਲਾ। ਨਾ, ਯਕੀਨ ਨਹੀਂ ਕਰਦੀ, ਕਹਿੰਦੀ ਇਹ ਭਾਜੂ ਕਿਸੇ। ਹੁਣ ਵੀ ਆਦੇ ਉਹ ਪਰੇ ਨੂੰ ਜਾਂਦਾ ਹਜੇ। ਹੁਣ ਮੈਂ ਕਿਹਾ ਮੈਂ ਕਿਹਾ ਕੋਈ ਨਾ ਵੀ ਮੇਰਾ ਧਿਆਨ ਆ ਵੀ ਉਹ ਕਿਤੇ ਨਹੀਂ ਜਾਂਦਾ, ਵੀ ਅਸੀਂ ਨਾਲ ਤਾਂ ਹੈਗੇ ਆ ਉਹਦੇ। ਨਾ, ਯਕੀਨ ਨਹੀਂ ਕਰਦੀ ਇਹ ਕਿਸੇ ਤੇ।
ਉਹ ਦੇ ਦੇ ਸਭ ਦੇ ਫਰੈਂਡ ਆ ਗਏ ਦੋ ਤਿੰਨ ਨਿੱਕੇ ਨਿੱਕੇ। ਉਹ ਦੇ ਉਹ ਦੇ ਫਿਲਪੀਨਣ ਆ ਗਈਆਂ। ਇਹ ਉਹਨਾਂ ਨਾਲ ਹੁਣ ਖੇਡਣ ਲੱਗੂਗਾ ਸ਼ਾਇਦ, ਜੇ ਖੇਡੂਗਾ, ਬਾਕੀ ਦੇਖਦੇ ਹਾਂ। ਬਹੁਤ ਪਰੇਸ਼ਾਨ ਕਰਦਾ ਉਹ ਦੇਖ। ਜਿੱਥੋਂ ਫਿਰ ਖਿੱਚਦੇ ਆ ਉੱਥੇ ਹੀ ਬਹਿ ਹੀ ਜਾਂਦਾ, ਪੈਰ ਡਾ ਲੈਂਦਾ ਵੀ ਮੈਨੂੰ ਚੱਕ ਕੇ ਦਿਖਾਓ। ਐ ਨਹੀਂ ਹੈਗਾ ਵੀ ਚੱਲ ਮੈਨੂੰ ਚੱਕਣ ਆ ਗਏ ਮੈਂ ਵਗ ਜਾ ਇਹਨਾਂ ਦੇ ਨਾਲ, ਨਾ, ਉੱਥੇ ਹੀ ਪੈਰ ਡਾ ਲੈਂਦਾ, ਫਿਰ ਕਹਿੰਦਾ ਵੀ ਚੱਕ ਕੇ ਦਿਖਾਓ ਮੈਨੂੰ। ਉਹ ਦੇ ਉਹ ਵੀ ਆ ਗਈਆਂ, ਬੈਠ ਗਈਆਂ ਸਾਨੂੰ ਦੇਖਣ। ਮੈਂ ਕੀ ਦੇਖ ਲੈ ਕੀ ਕਰਦਾ, ਸਹੁੰ ਲੱਗੇ ਬਾਹਲਾ ਇੱਲਤੀ ਮੁੰਡਾ ਸਾਡਾ, ਸ਼ਰਾਰਤੀ ਇੰਨਾ ਜ਼ਿਆਦੇ ਆ ਨਾ, ਬਸ ਪੁੱਛੋ ਹੀ ਨਾ। ਉਹ ਡਿੱਗ ਪਿਆ, ਘੁੰਮੀ ਗਿਆ ਘੁੰਮੀ ਗਿਆ, ਉਹ ਘੁਮੇਰ ਆ ਗਈ, ਡਿੱਗ ਪਿਆ। ਉਹ ਦੇ ਹੁਣ ਇਹ ਉਧਰ ਨੂੰ ਜਾਊਗਾ ਸ਼ਾਇਦ। ਹੂੰ ਹੋ ਪੈ ਗਿਆ ਨਿਗਾਹ ਵੀ ਉਹਨਾਂ ਕੋਲੇ ਖੇਡਾਂ ਨਹੀਂ, ਹੁਣ ਖੜਕ ਜਾ ਕੇ ਉਹਨਾਂ ਦੇ ਖਿਲਾਰੇ ਪਾਊ। ਇਹਨਾਂ ਦੇ ਬੱਚੇ ਨਰਮ ਹੁੰਦੇ ਆ ਆਪਣੇ ਬੱਚਿਆਂ ਦੇ ਮੁਕਾਬਲੇ, ਇਹਨਾਂ ਦੇ ਬੱਚੇ ਸ਼ਰਾਰਤੀ ਨਹੀਂ ਹੁੰਦੇ ਇੰਨੇ, ਜਿੱਥੇ ਬੈਠੇ ਉੱਥੇ ਹੀ ਬੈਠੇ ਰਹਿੰਦੇ ਆ ਨਾ। ਇਹ ਆਪਣੇ ਵਾਲੇ ਤਾਂ ਕਿੱਥੇ। ਉਹਨਾਂ ਦੇ ਸਾਰੀਆਂ ਹੀ ਚੱਕ ਲਿਆ ਬੋਲਾਂ ਜੀਆਂ, ਉਹਨਾਂ ਦਾ ਜਿਹੜੀ ਖੇਡ ਜੀ ਸੀ ਖਾਲੀ ਕਰਤੀ। ਉਹਦੇ ਚੜਾਈ ਜਾਂਦੇ ਆ ਉਹਦੇ ਗਡੀਰੇ ਜੇ ਤੇ ਪਾਊ ਖਿਲਾਰੇ ਉਹਨਾਂ ਦੇ ਫੇਰ ਪਾਤੇ। ਇਹੋ ਜਿਹਾ ਕੰਮ ਬਾਹਲਾ ਕਰਦਾ ਇਹ। ਉਹ ਦੇਖੋ ਫਿਰ ਹਜੇ ਅਸੀਂ ਇੱਥੇ ਬੈਠੇ ਹੀ ਸੀਗੇ, ਉਦੋਂ ਬਾਅਦ 'ਚ ਨਾ ਇਹ ਜਦੋਂ ਕੰਨ ਲੱਗ ਗਿਆ ਵੀ ਖੇਡ ਲੱਗ ਗਿਆ, ਫਿਰ ਸਹਿਜ, ਮੈਂ ਅਤੇ ਹਰਜਿੰਦਰ ਅਸੀਂ ਤਿੰਨੇ ਜਾਣਿਆਂ ਨੇ ਬੋਲ ਨਾਲ ਬਹੁਤ ਖੇਡਿਆ, ਪਰ ਉਹ ਵੀਡੀਓ ਨਹੀਂ ਬਣਾ ਸਕੇ ਕਿਉਂਕਿ ਅਸੀਂ ਤਿੰਨੋਂ ਹੀ ਬੀਜੀ ਹੋ ਗਏ ਸੀ ਖੇਡਣ 'ਚ, ਅਤੇ ਇਹ ਇੱਥੇ ਬੱਚਿਆਂ ਨਾਲ ਲੱਗਿਆ ਰਿਹਾ। ਅਤੇ ਫਿਰ ਸ਼ਾਇਦ ਥੋੜ੍ਹਾ ਟਾਈਮ ਖੇਡੀ, ਹਜੇ ਥੋੜ੍ਹਾ ਜਿਹਾ ਹੀ ਟਾਈਮ ਹੋਇਆ ਸੀ ਸਾਨੂੰ ਖੇਡਦਿਆਂ ਨੂੰ, ਉਦੋਂ ਨੂੰ ਮੀਂਹ ਆ ਗਿਆ, ਫਿਰ ਅਸੀਂ ਭੱਜ ਲਏ ਗਰਾਊਂਡ 'ਚ। ਜੇਕਰ ਸਾਡਾ ਵਲੋਗ ਵਧੀਆ ਲੱਗਦਾ ਹੁੰਦਾ ਤਾਂ ਪਲੀਜ਼ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ ਅਤੇ ਕਮੈਂਟ ਕਰ ਦਿਆ ਕਰੋ ਸੋਹਣੇ ਸੋਹਣੇ। ਆਉਂਦੇ ਹੋਏ ਅਸੀਂ ਨਾ ਇੱਕ ਹੋਰ ਗਰਾਊਂਡ ਲੱਗੇ ਸੀ ਅਤੇ ਉੱਥੇ ਇਹ ਮੈਚ ਲੱਗਿਆ। ਜੇ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ ਜ਼ਰੂਰ ਕਰ ਦਿਆ ਕਰੋ। ਵੈਰੀ ਵੈਰੀ thank you ਜੀ।